ਏ ਜੀ ਸੋਲਰ ਸਿਸਟਮ ਨਾਲ ਕੈਮਰਾ ਚੱਲਦਾ ਹੈ ਕਿ ਸਾਡੇ ਕੋਲੇ ਜਿਹੜੇ ਹੈਗੇ ਜਿੱਥੇ ਅਸੀਂ ਨਾਕਾ ਲਗਾਣੇ ਆ ਅਸੀਂ ਸਸਪੈਕਟਡ ਏਰੀਆਜ਼ ਜਿਹੜੇ ਹੈਗੇ ਆ ਉਹ ਪੁਆਇੰਟ ਆਊਟ ਕੀਤੇ ਆ ਮੋਗਾ ਦੇ ਵਿੱਚ ਫਿਰ ਉੱਥੇ ਅਸੀਂ ਨਾਕਾ ਲਗਾਣੇ ਆ ਤੇ ਵਿਦਾਊਟ ਨੰਬਰਸ ਜਿਹੜੇ ਮੋਟਰਸਾਈਕਲਸ ਆ ਜਾਂ ਵਿਦਾਊਟ ਪੇਪਰਸ ਜਿਹੜੇ ਚੱਲਦੇ ਆ ਉਹਨਾਂ ਨੂੰ ਫਿਰ ਅੰਡਰਸੈਕਸ਼ਨ 207 ਮੋਟਰ ਵੀ ਕਲੈਕਟਰ ਸੀਮ ਫਾਊਂਡ ਕਰ ਲੈਣੇ ਆ ਤੇ ਇਹਦੇ ਨਾਲ ਇਹ ਹੈ ਕਿ ਜਿਹੜੇ ਸਸਪੈਕਟਸ ਪਰਸਨ ਵੀ ਹੁੰਦੇ ਆ ਜਾਂ ਕੋਈ ਕ੍ਰਿਮੀਨਲਸ ਟਾਈਪ ਦੇ ਬੰਦੇ ਆ ਉਹ ਫਿਰ ਐਟ ਲੀਸਟ ਕੀ ਨਾਮ ਹੈ ਅਲਰਟ ਹੋ ਜਾਂਦੇ ਆ ਆਪ ਦਾ ਏਰੀਆ ਵੀ ਛੱਡ ਜਾਂਦੇ ਆ ਸਾਨੂੰ ਬੜੀ ਐਲਪ ਹੈ ਸਾਡੀ ਸੇਫਟੀ ਵਾਸਤੇ ਵੀ ਹੈ ਕੱਲ ਨੂੰ ਸਾਡੇ ਤੇ ਵੀ ਕੋਈ ਐਲੀਗੇਸ਼ਨਸ ਨਾ ਲਗਾਵੇ ਅਸੀਂ ਕੀ ਕੀਤਾ ਕੀ ਨਹੀਂ ਕੀਤਾ ਸਾਰੀ ਰਿਕਾਰਡਿੰਗ ਇਹਦੇ ਵਿੱਚ ਜਿਹੜੀ ਹੈਗੇ ਕੈਮਰੇ ਵਿੱਚ ਹੁੰਦੀ ਹੈ ਕੈਮਰਾ ਕੰਮ ਕਿਵੇਂ ਕਰਦਾ ਹੈ ਸੋਲਰ ਸਿਸਟਮ ਹੈ ਇਹ ਸੋਲਰ ਸਿਸਟਮ ਨਾਲ ਚੱਲਦਾ ਜੀ ਇਹ ਆਟੋਮੈਟਿਕ ਰਿਕਾਰਡਿੰਗ ਇਹਦੇ ਵਿੱਚ ਹੋ ਰਹੀ ਹੈ ਜੀ ਇੱਕ SIM ਪਈ ਹੈ ਦੇਚ 4G ਦੀ ਤੇ ਸਾਰਾ ਜਿਹੜਾ ਹੈਗਾ ਇਹ ਜਿਹੜਾ 360 ਦੇ ਵਿੱਚ ਕਵਰ ਕਰਦਾ ਪਿਆ ਜੀ ਸਾਰਾ ਸਰ ਅੱਜ ਮਹੱਲਿਆਂ ਦੇ ਵਿੱਚ ਵੀ ਤਲਾਸ਼ੀ ਚਲਾਈ ਗਈ ਹੈ ਨਾਕਾਬੰਦੀ ਕੀਤੀ ਹੋਈ ਹੈਗੀ ਕੈਮਰਾ ਰੇਂਜ ਚੈਕਿੰਗ ਵੀ ਹੋ ਰਹੀ ਹੈ ਕਿੰਨੇ ਕੁ ਮੋਟਰਸਾਈਕਲ ਜਿਹੜੇ ਹੁਣ ਤੱਕ ਬੰਦ ਕਰਦੇ ਅਸੀਂ ਤਕਰੀਬਨ ਤਕਰੀਬਨ 22-23 ਮੋਟਰਸਾਈਕਲ ਜਿਹੜੇ ਇੰਪਾਉਂਡ ਕਰਦੇ ਤੇ ਹੱਲੇ ਹੋਰ ਕਰੀ ਜਾਂਦੇ ਆ ਇਹਦੇ ਚ ਇਹ ਹੈ ਕਿ ਜਿੰਨੇ ਵੀ ਵਿਦਾਊਟ ਪੇਪਰਸ ਮੋਟਰਸਾਈਕਲ ਘੁੰਮਦੇ ਪਏ ਆ ਸ਼ਹਿਰ ਮੋਗਾ ਦੇ ਵਿੱਚ ਐਟਲੀ ਦੀ ਕੋਸ਼ਿਸ਼ ਕਰਦੇ ਆ ਕਿ ਉਹ ਨਾ ਚੱਲਣ ਕਿਉਂਕਿ ਇਹ ਦੇਖਿਆ ਗਿਆ ਹੈ ਕਿ ਕ੍ਰਾਈਮ ਵੀ ਜ਼ਿਆਦਾਤਰ ਹੁੰਦਾ ਹੈ ਤੇ ਵਿਦਆਊਟ ਪੇਪਰਸ ਜਾਂ ਫੇਕ ਨੰਬਰ ਪਲੇਟਸ ਤੇ ਹੀ ਜਿਹੜੇ ਆ ਗਿਆ ਉਹ ਹੁੰਦੇ ਇੱਕ ਸਾਡੇ ਕੋਲ ਪਾਈਸ ਆਈਡੀ ਹੈ ਅਸੀਂ ਪਾਈਸ ਆਈਡੀ ਤੇ ਵੀ ਚੈੱਕ ਕਰਦੇ ਹਾਂ ਫੇਸ ਚੈੱਕ ਕਰਕੇ ਬੰਦੇ ਦਾ ਡਾਟਾ ਆ ਜਾਂਦਾ ਸਾਡੇ ਕੋਲ ਇਹ ਦੇਖ ਕੇ ਮਿਲ ਕਿਸਮ ਦਾ ਇਹ ਤੇ ਕੋਈ ਪਰਚਾ ਹੈ ਜਾਂ ਨਹੀਂ ਹੈਗਾ ਕਿਸ ਟਾਈਪ ਦਾ ਪਰਚਾ ਹੈ ਕਦੋਂ ਇਹ ਅੰਦਰ ਗਿਆ ਕਦੋਂ ਇਹ ਬਾਹਰ ਆਇਆ ਉਹਦਾ ਸਾਰਾ ਰਿਕਾਰਡ ਆ ਜਾਂਦਾ ਈਵਨ ਕਿ ਅਸੀਂ ਨੰਬਰ ਪਲੇਟ ਵੀ ਚੈੱਕ ਕਰਦੇ ਹਾਂ ਕਿ ਉਹ ਕਿਸ ਨਾਮ ਤੇ ਬੋਲਦੀ ਹੈ ਫਿਰ ਉਸ ਤੋਂ ਪੁੱਛਦੇ ਆ ਕਿ ਕਿਸ ਨਾਮ ਤੇ ਮੋਟਰਸਾਈਕਲ ਹੈ ਜੇ ਉਹ ਮੈਚ ਕਰਦੇ ਆ ਉਹਦੇ ਡਾਕੂਮੈਂਟਸ ਨਾਲ ਮੈਚ ਕਰਦਾ ਤੇ ਚੜਦਿੰਦੇ ਆ ਅਦਰਵਾਈਜ਼ ਉਹਦਾ ਚਲਾਨ ਕਰ ਦਿੰਦੇ ਆ ਕਿੰਨੇ ਕੈਮਰੇ ਆਏ ਹੈ ਜੀ ਹੁਣ ਸਾਡੇ ਕੋਲ ਇਹ ਸਾਡੇ ਕੋਲੇ 5 ਕੈਮਰੇ ਆਏ ਆ ਜੀ ਜਿਹਦੇ ਵਿੱਚ ਜ਼ਿਲ੍ਹਾ ਮੋਗਾ ਦੇ ਵਿੱਚ 5 ਕੈਮਰੇ ਸਰ ਜ਼ਿਆਦਾਤਰ ਦੇਖਿਆ ਜੇ ਤਾਂ ਪੁਲਿਸ ਨਾਕਾਬੰਦੀ ਲ ਕਰਦੀ ਹੈ ਚਲਾਨ ਕੱਟਦੀ ਹੈ ਉਦੋਂ ਸ਼ਿਫਾਰਸ਼ਾ ਬਹੁਤ ਆਉਂਦੀ ਹੈ ਨਹੀਂ ਸ਼ਿਫਾਰਸ਼ ਕੋਈ ਤੁਸੀਂ ਮੇਰੇ ਕਰਨ ਨਾਲ ਕਾਫੀ ਦੇਰ ਤੋਂ ਕਵਰ ਕਰ ਰਹੇ ਹੋ ਅਸੀਂ ਕਿਸੇ ਦੀ ਮੰਨੀ ਨਹੀਂ ਸ਼ਿਫਾਰਸ਼ ਦਾ ਜਿਹੜਾ ਕ੍ਰਿਮੀਨਲਸ ਆ ਉਹਦੀ ਸ਼ਿਫਾਰਸ਼ ਵਾਸਤੇ ਕੋਈ ਕਰਦਾ ਵੀ ਨਹੀਂਗਾ ਤੇ ਬਾਕੀ ਇਹ ਹੈ ਕਿ অথেন্টিਗੇਟ ਜਰੂਰ ਕਰ ਲਈਦਾ ਕਿ ਫਲਾਨੇ ਪਿੰਡ ਦਾ ਕਿਸ ਟਾਈਪ ਦਾ ਬੰਦਾ ਹੈ ਜੀ ਕੀ ਹੈ ਕਿ ਨਹੀਂ ਹੈ ਨਹੀਂ ਹੁਣ ਜਿਸ ਸਾਹ ਉਹਨਾਂ ਤੁਹਾਨੂੰ ਕੈਮਰਾ ਦਿੱਤਾ ਸਰਕਾਰ ਦੇ ਪ੍ਰੋਵਾਈਡ ਕਰਾਇਆ ਵਾ ਤੇ ਹੁਣ ਜਿਹੜੇ ਪਹਿਲਾਂ ਤੁਸੀਂ ਬਾਉਂਡ ਕਰਦੇ ਸੀਗੇ ਉਹ ਉਹਨਾਂ ਦੀ ਗਿਣਤੀ ਉਸ ਟਾਈਮ ਜ਼ਿਆਦਾ ਹੋਣੀ ਸੀਗੀ ਤੇ ਹੁਣ ਜਿਹੜੀ ਤੁਸੀਂ ਬਾਉਂਡ ਕੀਤੇ ਆ ਉਹਨਾਂ ਦੀ ਸੰਖਿਆ ਥਾਣੇ 'ਚ ਉਨੀ ਹੀ ਮਿਲੂਗੀ ਪਰ ਬਿਲਕੁਲ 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 ਜੀ ਜੇ ਮੈਂ ਮੰਨ ਲਓ ਜੇ ਅਸੀਂ 20 ਮੋਟਰਸਾਈਕਲ ਜਾਂ 22 ਮੋਟਰਸਾਈਕਲ ਇੰਪਾਉਂਡ ਕੀਤੇ ਆ ਇਦੇ ਵਿੱਚ ਇੱਕ ਇੱਕ ਰਿਕਾਰਡਿੰਗ ਹੋ ਰਹੀ ਹੈ ਅਸੀਂ ਕਿਹੜੀ ਇੰਪਾਉਂਡ ਕੀਤੇ ਕਿਹੜਾ ਅਸੀਂ ਥਾਣੇ ਲੈ ਕੇ ਜਾ ਰਹੇ ਹਾਂ ਕਿਹੜਾ ਛੱਡ ਰਹੇ ਹਾਂ ਕਿਸ ਬੇਜ ਤੇ ਛੱਡ ਰਹੇ ਹਾਂ ਉਹ ਹਰ ਜਿਹੜੀ ਐਕਟੀਵਿਟੀ ਆ ਸਾਦੀ ਉਹ ਇਹਦੇ ਵਿੱਚ ਰਿਕਾਰਡ ਹੋ ਰਹੀ ਹੈ ਅਪੀਲ ਕੀ ਕਰਾਂਗੇ ਲੋਕਾਂ ਨੂੰ ਅਪੀਲ ਤਾਂ ਹੀ ਕਰਾਂਗੇ ਜੀ ਪੁਲਿਸ ਦਾ ਸਹਿਯੋਗ ਦਿਓ